ਦਾ ਮੈਚ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਲਓ, ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਵਾਸਤੇ ਨੌਜਵਾਨ ਕਹਿੰਦੇ ਮੈਦਾਨ ਦੇ ਵਿੱਚ ਗੱਭਰੂ ਵਧਿਆ ਹੋਇਆ ਹੈ।
ਦੇਖ, ਇਹ 'ਚ ਚੱਲ ਪਿਆ, ਨੈਟ ਚੱਲਦਾ ਇਹ 'ਚ, ਨੈਟ ਚੱਲਦਾ।
ਇਸ ਵੇਲੇ ਅਖਾੜੇ ਪਿੰਡ ਵਾਲਾ, ਪਰ ਨੌਜਵਾਨ ਕਹਿੰਦੇ ਮੋਹਰੇ ਹੋ ਕੇ ਵੱਧ ਕੇ ਕਹਿੰਦੇ ਇਸ ਵੇਲੇ ਟਰਾਈ ਤੇ ਨੌਜਵਾਨ ਕਰ ਰਿਹਾ।
ਦੇਖੀ, ਚੱਲ ਪਿਆ ਆਪਣਾ।
ਨੌਜਵਾਨ ਜੋਤ ਹੈ ਕਹਿੰਦੇ ਕਲਸੀਆਂ ਪਿੰਡ ਵਾਲਾ, ਆਪਣੀ ਟੀਮ ਲਈ ਰੇਡਰ ਕਹਿੰਦੇ ਪੁਆਇੰਟ ਦਾ ਵਾਧਾ ਕਰਦਾ ਹੈ। ਅਗਲੀ ਰੇਡ ਇਹ ਨੌਜਵਾਨ ਕਹਿੰਦੇ ਅਲੀ ਹੈ ਕਹਿੰਦੇ ਮਹਿਲ ਕਲਾਂ ਵਾਲਾ, ਛੋਟੀ ਉਮਰੇ। ਗਰੇਵਾਲ ਸਾਹਿਬ, ਰਜਿੰਦਰ ਜੀ, ਆਹ ਮੁੰਡਾ ਟਰੈਕਟਰ ਦਾ ਜੇਤੂ ਬਣ ਗਿਆ। ਇਹ ਨੌਜਵਾਨ ਕਹਿੰਦੇ ਅਲੀ ਮਹਿਲ ਕਲਾਂ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ, ਪਰ ਦੂਜੇ ਪਾਸੇ ਕਹਿੰਦੇ ਨੌਜਵਾਨ ਇਸ ਵੇਲੇ ਟਰਾਈ ਤੇ ਕਰ ਰਿਹਾ ਹੈ। ਪਰ ਮਹਿਲ ਕਲਾਂ ਵਾਲਾ ਅਲੀ, ਛੋਟੀ ਉਮਰ ਦਾ ਵੱਡਾ ਖਿਡਾਰੀ, ਆਪਣੀ ਟੀਮ ਲਈ ਅੰਕ ਦਾ ਵਾਧਾ ਕਰਦਾ ਹੋਇਆ। ਅਖਾੜਾ ਪਿੰਡ ਵੀ ਕਬੱਡੀ 'ਚ ਮਸ਼ਹੂਰ ਹੈ। ਅਖਾੜੇ ਪਿੰਡ ਦੇ ਵੀ ਕਹਿੰਦੇ ਦੁਨੀਆ ਦੇ ਸਟਾਰ ਪੈਦਾ ਕੀਤੇ ਹੈ ਜਗਰਾਉਂ ਦੇ ਲਾਗੇ।
ਹਲੇ ਜਿਹੜੀ ਹੁਣ ਰੇਡਰ ਰੇਡ ਲੈ ਕੇ ਗਿਆ, ਉਹਦੇ ਲਈ ਦੋ ਸੌ ਰੁਪਏ ਦਾ ਮਾਨ ਸਤਿਕਾਰ ਸਰਦਾਰ ਰਣਜੀਤ ਸਿੰਘ ਜੀ ਕਾਨੂੰਗੋ ਸਾਹਿਬ ਉਹਨਾਂ ਵੱਲੋਂ ਹੈ, ਜਿਹੜਾ ਰੇਡਰ ਪਿਛਲੀ।
ਰਣਜੀਤ ਸਿੰਘ ਜੀ ਕਾਨੂੰਗੋ ਸਾਹਿਬ, ਉਹਨਾਂ ਵੱਲੋਂ ਦੋ ਸੌ ਰੁਪਈਆ ਅਲੀ ਦੇ ਲਈ ਹੈ। ਉਹਨਾਂ ਵੱਲੋਂ ਦੋ ਸੌ ਰੁਪਈਆ ਜਿਹੜਾ ਅਲੀ ਦੇ ਲਈ ਹੈ। ਬਿੱਲੇ ਵੀਰ ਗਰੇਵਾਲ, ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਹੈ।
ਮਹਿਲ ਕਲਾਂ ਪਿੰਡ ਹੈ ਇਹਨਾਂ ਮੁੰਡਿਆਂ ਦਾ ਹੈ। ਮਹਿਲ ਕਲਾਂ ਤੇ ਅਖਾੜੇ ਦਾ ਇਹ ਮੁਕਾਬਲਾ ਸ਼ੁਰੂ ਹੋਇਆ ਹੈ। ਇੱਕ ਪਾਸੇ ਬਿੱਲਾ ਮਹਿਲ ਕਲਾਂ ਵਾਲਾ ਹੈ, ਘੱਟ ਉਮਰ ਹੈ ਤੇ ਛੋਟੀ ਹਾਈਟ ਹੈ, ਵਜਨ ਵੀ ਘੱਟ ਹੈ। ਭਿੰਡਰਾਂ ਦਾ ਕੌਡੀ ਕੱਪ ਬੜਾ ਮਸ਼ਹੂਰ ਹੈ। ਗਰੇਵਾਲ ਸਾਹਿਬ ਜੀ, ਇਹ ਮੁੰਡਾ ਜਿਹੜਾ ਹੈ ਭਿੰਡਰਾਂ ਦੇ ਕੌਡੀ ਕੱਪ ਦਾ ਉੱਤਮ ਰੇਡਰ ਆਇਆ ਹੈ। ਅੱਜ ਦੇਖਦੇ ਵੀ ਅੱਜ ਵੀਹ ਦੇ ਕੌਡੀ ਕੱਪ ਉੱਤੇ ਕਿਹੋ ਜਿਹੀ ਖੇਡ ਵਿਖਾਉਂਦਾ ਹੈ। ਇਸ ਸਾਈਡ ਅੰਕ ਟੀਮ ਦੇ ਖਾਤੇ ਜੁੜ ਗਿਆ ਹੈ। ਅਲੀ ਸੋਹਣੀਆਂ ਰੇਡਾਂ ਪਾਉਂਦਾ ਹੈ, ਬਿੱਲਾ ਸੋਹਣੀਆਂ ਰੇਡਾਂ ਪਾਉਂਦਾ ਹੈ।
ਪਾਣੀ ਤਾਂ ਲਿਆ, ਫਿਰ ਚਲਾਈ ਜਾਈਂ, ਪਾਣੀ ਤਾਂ ਲਿਆ।
ਜੋਤ ਕਲਸੀਆਂ ਵਾਲਾ ਨਾਲ ਆਇਆ ਹੈ ਤੇ ਪਹਿਲੇ ਕਹਿੰਦੇ ਨਿੱਕੂ
ਇੱਥੇ ਕਿਤੇ ਤੂੰ ਹੀ ਨਹੀਂ ਪਤਾ ਲੱਗਿਆ ਭੈਣ ਚੋਦ।
ਸਰਚ ਮਾਰਦੇ ਤਾਂ
ਨੇ ਸੋਹਣਾ ਜੱਫਾ
ਲੈ।
ਪਾਣੀ ਕਿੱਥੋਂ ਲੈ ਗਿਆ ਮੈਂ ਯਾਰ, ਨਲਕੇ ਤੋਂ ਭਰ ਲਿਆ ਮੈਂ, ਦੱਸ ਮੈਨੂੰ ਪਹਿਲਾਂ।
ਲਾ ਦਿੱਤਾ ਹੈ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਹੈ। ਇੱਕ ਦੋ ਤਿੰਨ ਵਾਲੇ ਹੈ, ਲਵੀ ਮਨੀ ਕਾਤਰੋਂ ਵਾਲੇ ਹੈ।
ਉਹ ਇੱਥੇ ਇੱਥੇ ਆ ਦੇਖ, ਇੱਥੇ ਸੂਚਨਾ ਹੋਊਗੀ ਇਧਰਲੀ ਸਾਈਡ, ਪਿਛਲੀ ਸਾਈਡ ਗੱਡੀ ਵਾਲੇ
ਖਿੱਚ ਲੈ ਫੋਟੋ, ਕਬੱਡੀ ਪੈ ਚੁੱਕੀ ਹੈ। ਤੀਹ ਸਕਿੰਟ ਹੈ, ਕੁਝ ਪਰ ਬੀਤ ਚੁੱਕੇ ਹੈ ਤੇ ਕੁਝ ਕੁ ਬੀਤਣ ਵਾਲੇ ਹੈ।
ਖੜਦਾ, ਮੈਨੂੰ ਚਲਾਉਣ ਦੇ, ਪਾਣੀ ਲੈ ਕੇ ਆ।
ਇਹਦਾ ਕਲਸੀਆ ਪਿੰਡ ਹੈ, ਬਾਈ ਮਿੰਟੂ ਕੈਨੇਡਾ ਵਾਲਾ ਹੈ, ਸਾਡਾ ਵੱਡਾ ਵੀਰ, ਇਹ ਵੀ ਕਲਸੀਆ ਵਾਲਾ ਪੁੱਜਿਆ ਹੋਇਆ ਹੈ। ਲਾਲੀ ਸਾਈਡ ਹੁਣ ਪੇਹੂ ਕੌਡੀ ਉੱਤੇ ਨੌਜਵਾਨ ਗੱਭਰੂ, ਅੰਕ ਟੀਮ ਦੇ ਖਾਤੇ ਜੁੜ ਗਿਆ ਹੈ। ਕਿ ਨਾਮ ਹੈ ਮਹਿਲ ਕਲਾਂ ਪਿੰਡ। ਲਾ ਕਬੱਡੀ ਪੈ ਚੁੱਕੀ ਹੈ।
ਲਓ, ਸਾਹਮਣੇ ਕਹਿੰਦੇ ਅਲੀ ਮਹਿਲ ਕਲਾਂ ਵਾਲਾ ਆਪਣੀ ਟੀਮ ਲਈ ਪੁਆਇੰਟ ਦਾ ਗੱਭਰੂ ਵਾਧਾ ਕਰਦਾ ਹੈ। ਅਗਲਾ ਮੈਚ ਖੇਡਿਆ ਜਾਣਾ ਹੈ, ਕਿਰਪਾ ਕਰਕੇ ਉਹ ਖਿਡਾਰੀ ਜਲਦੀ ਨਾਲ ਆ ਜਾਣ। ਲਲਤੋਂ ਵਰਸੇਸ ਜੱਸੋਵਾਲ, ਅਗਲਾ ਜਿਹੜਾ ਮੈਚ ਖੇਡਿਆ ਜਾਣਾ ਹੈ, ਖਿਡਾਰੀ ਵੀ ਨੋਟ ਕਰ ਲੈਣ। ਲਲਤੋਂ ਤੇ ਜੱਸੋਵਾਲ ਦਾ ਮੈਚ ਹੋਵੇਗਾ, ਇਹ ਖਿਡਾਰੀ ਨੋਟ ਕਰ ਲੈਣ, ਸਾਡੀ ਬੇਨਤੀ ਹੈ।
ਅੱਛਾ, ਆ ਫੜ, ਮੂੰਹ ਤੇ ਲੈ ਕੇ ਆਈ ਉਹਦੇ ਵਿੱਚ
ਮੈਂ
ਉਹ ਲੈ ਕੇ ਤਾਂ ਮੈਨੂੰ ਚਲਾ ਲੈਣ ਦੇ, ਤੂੰ ਹੀ ਚਲਾਉਣਾ ਫਿਰ।
ਚਲਾ ਤਾਂ ਲੈ ਮੈਨੂੰ ਯਾਰ ਪਾਣੀ ਮੈਨੂੰ ਉੱਪਰ ਤੂੰ ਉੱਥੇ ਜਾ ਕੇ ਪੀਆ ਯਾਰ।
ਲਓ, ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਵਾਸਤੇ ਉਧਰ ਆਉਣ ਵਾਲੀ ਬਾਈ ਮਾਰਚ ਬਾਬਾ ਸੱਤੋਵਰਨ ਜੀ ਯਾਦਗਾਰੀ ਖੇਡ ਮੇਲਾ ਸਾਡੇ ਸਰੀਕ ਕਲੌਦੀ ਹੋਣੀ ਆਪਣੇ ਸਾਰੇ ਨਗਰ ਦੀਆਂ ਸੰਗਤਾਂ ਦੇ ਨਾਲ ਮਿਲ ਕੇ ਜਿਹੜਾ ਕਰਵਾਉਣ ਜਾ ਰਹੇ ਨੇ। ਹਰ ਸਾਲ ਕਹਿੰਦੇ ਬਾਈ ਮਾਰਚ ਹੁੰਦੀ ਹੈ, ਪਰ ਬਾਈ ਮਾਰਚ ਜਿਹੜਾ ਮੇਰੇ ਵੀਰੋ ਮੰਦੇਵੀ ਪਿੰਡ ਦਾ ਬਾਬਾ ਕਾਰਵਾਲਾ ਸਾਹਿਬ ਜੀ ਯਾਦਗਾਰੀ ਖੇਡ ਮੇਲਾ ਮੇਰੇ ਵੀਰੋ ਸਾਰੇ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹੋਵੇਗਾ। ਇਧਰ ਕਹਿੰਦੇ ਪਈ ਹੋਈ ਕਬੱਡੀ ਦੇ ਉੱਪਰ ਸਾਹਮਣੇ ਮਹਿਲ ਕਲਾਂ ਵਾਲੇ ਚਾਰ ਖਿਡਾਰੀ ਨੇ ਜਿਹਨੇ ਬਰਨਾਲੇ ਦੀ ਧਰਤੀ ਹੈ, ਪਰ ਦੂਜੇ ਪਾਸੇ ਜਗਰਾਉਂ ਦੇ ਲਾਗੇ ਖਾੜੇ ਪਿੰਡ ਵਾਲਾ ਇਸ ਵੇਲੇ ਰੇਡਰ ਕਹਿੰਦੇ ਨੌਜਵਾਨ ਤਗੜੇ ਅੰਕ ਦਾ ਗੱਭਰੂ ਵਾਧਾ ਕਰਦਾ ਹੋਇਆ ਹੈ। ਅਗਲੀ ਕਬੱਡੀ ਪਾਉਣ ਲਈ ਮਹਿਲ ਕਲਾਂ ਵਾਲਾ ਅਲੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਭੰਨ ਸੁੱਟ ਤਸਬੀਹ ਫੂਕ ਮਸਾਲਾ ਬੋਲ ਫਕੀਰਾ ਅੱਲਾ ਹੀ ਅੱਲਾ ਅੱਲਾ ਹੀ ਅੱਲਾ ਬੋਲਣ ਵਾਲਾ ਨੌਜਵਾਨ ਅਲੀ ਇਸ ਵੇਲੇ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਗੱਭਰੂ ਵਾਧਾ ਕਰਦਾ ਹੋਇਆ ਹੈ। ਅਗਲੀ ਰੇਡ ਬਿੱਲੇ ਵੀ ਖਾੜੇ ਵਾਲਾ ਪਾਉਣ ਦੇ ਲਈ ਗੱਭਰੂ ਮੈਦਾਨ ਦੇ ਵਿੱਚ ਨੌਜਵਾਨ ਵੱਧ ਚੁੱਕੇ ਹੈ।
ਇਹਨਾਂ ਮੁੰਡਿਆਂ ਦਾ ਅਖਾੜਾ ਪਿੰਡ ਹੈ, ਜਗਰਾਵਾਂ ਇਲਾਕੇ ਦਾ ਅਖਾੜਾ ਪਿੰਡ ਹੈ। ਕੋਈ ਇਹਨੂੰ ਪਾੜਾ ਕਹਿ ਦਿੰਦਾ ਗਰਾਊਂਡ ਨੂੰ, ਕੋਈ ਅਖਾੜਾ ਵੀ ਕਹਿ ਦਿੰਦਾ ਹੈ। ਜਦੋਂ ਭਲਵਾਨੀ ਹੁੰਦੀ ਹੈ ਉਦੋਂ ਬੋਲਿਆ ਜਾਂਦਾ ਹੈ ਵੀ ਮੱਲ ਅਖਾੜੇ ਵਿੱਚ ਆ ਜਾਣਾ। ਵੱਖ ਵੱਖ ਮੱਲ ਅਖਾੜਿਆਂ ਦੀ ਚਰਚਾ ਮੇਰੇ ਵੀਰੋ ਪੂਰੇ ਪੰਜਾਬ ਵਿੱਚ ਹੁੰਦੀ ਹੈ ਤੇ ਆਹ ਸੀਜ਼ਨ ਪੂਰੇ ਜੋਰਾਂ ਦੇ ਵਿੱਚ ਹੈ। ਆਹ ਸੀਜ਼ਨ ਦਿਲਵਰ ਝਰੇਰ ਵਾਲੇ ਹੈ। ਮਾਰਚ ਮਹੀਨਾ ਜਿਹੜਾ ਹੈ ਪੂਰਾ ਸ਼ਡਿਊਲ ਬਿਜੀ ਹੈ ਔਰ ਅਪ੍ਰੈਲ ਦੇ ਅੱਧ ਤੱਕ ਜਿਹੜੀ ਹੈ ਆਹ ਸੀਜ਼ਨ ਕਬੱਡੀ ਖੇਡੀ ਜਾਊਗੀ। ਲਓ ਪਈ ਫਿਰ ਰੇਡ ਹੁਣ ਇਧਰਲੀ ਸਾਈਡ ਮੁੰਡਾ ਮਹਿਲ ਕਲਾਂ ਵਾਲਾ ਹੈ, ਚੌਂੜ ਵਿੱਚ ਮਾਰਦਾ ਟੱਚ। ਇਹ ਵੀ ਬੜਾ ਚੁਸਤ ਚਲਾਕ ਦੇ ਕਬੱਡੀ ਖਿਡਾਰੀ, ਵਧੀਆ ਟੀਮ ਲੈ ਕੇ ਆਏ ਹੈ ਮਹਿਲ ਕਲਾਂ ਵਾਲੇ ਗੱਭਰੂ। ਜਿਹੜਾ ਇਸ ਤੋਂ ਅਗਲਾ ਮੈਚ ਹੈ, ਆਹ ਮੈਚ ਚੱਲਦੇ ਚੱਲਦੇ ਦੋਨੋਂ ਟੀਮਾਂ ਆ ਜਾਣਾ, ਬੜੀ ਮਿਹਰਬਾਨੀ ਹੋਊਗੀ। ਸ਼ੁਭ ਕਰਮ ਤੇ ਕਬਹੂ ਨਾ ਟਰੋ। ਇਹ ਜਿਹੜੇ ਬੋਰਡ ਲਾਏ ਹੈ ਇਹਨਾਂ ਉੱਤੇ ਲਿਖਾਇਆ ਗਰੇਵਾਲ ਭਰਾਵਾਂ ਨੇ ਵੀ ਸ਼ੁਭ ਕਰਮ ਤੇ ਕਬਹੂ ਨਾ ਟਰੋ। Baba Dalip Singh sports and welfare society ਇੱਕ ਸੌ ਬਾਰਾਂ ਸਾਲ ਹੋ ਗਏ ਹੈ ਇਹਨਾਂ ਖੇਡਾਂ ਨੂੰ ਕਰਾਉਂਦੇ। ਇਹ ਵੱਡੀ ਗੱਲ ਹੈ। ਗਰੇਵਾਲ ਭਰਾ ਹਰ ਸਾਲ ਕੈਨੇਡਾ ਤੋਂ ਆਉਂਦੇ ਹੈ ਵੀ ਅਸੀਂ ਪੰਜਾਬ ਜਾਣਾ ਹੈ, ਅਸੀਂ ਆਪਣੇ ਪਿੰਡ ਜਾਣਾ ਹੈ ਔਰ ਸਾਡੀ ਖੇਡ ਕਬੱਡੀ, ਮਾਂ ਖੇਡ ਕਬੱਡੀ ਦਾ ਚੋਟੀ ਦਾ ਮੇਲਾ ਜਿਹੜਾ ਹੈ ਇਹ ਹਰ ਸਾਲ ਇਸ ਧਰਤੀ ਤੇ ਕਰਾਉਂਦੇ ਹੈ। ਲਓ ਭਈ ਹੋ ਰੇਡ, ਇਹਨੂੰ ਅਲੀ ਕਹਿੰਦੀ ਦੁਨੀਆ ਹੈ ਔਰ ਚੱਕਦਾ ਗਿੱਟਾ ਹੈ, ਪਰ ਅੰਕ ਮਹਿਲ ਕਲਾਂ ਦੇ ਖਾਤੇ ਜਾ ਜੁੜੇ ਹੈ।
ਮੈਨੂੰ ਚਲਾ ਲੈਣ ਦੇ।
ਲਓ ਅਗਲੀ ਕਬੱਡੀ ਫਿਰ ਮੈਦਾਨ।
ਇਸ ਵੇਲੇ ਕਬੱਡੀ ਨੌਜਵਾਨ ਪਾਉਣ ਦੇ ਲਈ ਵਧਿਆ ਹੋਇਆ ਹੈ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ ਅੱਜ ਬੀਲੇ ਦੀ ਖੇਡ ਮੈਦਾਨ ਦਾ ਇੱਕ ਸੌ ਬਾਰ੍ਹਵਾਂ ਸਾਲ ਹੈ। ਬਾਬਾ ਦਲੀਪ ਸਿੰਘ ਜੀ ਦੀ ਯਾਦ ਹੈ। ਸਾਰੇ ਇਲਾਕੇ ਦੀ ਸੰਗਤ ਆਨੰਦ ਮਾਣ ਰਹੀ ਹੈ। ਗਰੇਵਾਲ ਭਰਾ ਅੱਜ ਕਹਿੰਦੇ ਪੂਰਾ ਜ਼ੋਰ ਲਾ ਰਹੇ ਨੇ ਇਸ ਮੇਲੇ ਨੂੰ ਸਫਲ ਬਣਾਉਣ ਦੇ ਲਈ, ਪਰ ਅਖਾੜੇ ਵਾਲੇ ਨਿੱਕੇ ਦੇ ਪਿੰਡ ਦਾ ਕਹਿੰਦੇ ਇਸ ਵੇਲੇ ਸਿੰਘ ਨੌਜਵਾਨ ਟਰਾਈ ਤੇ ਕਰ ਰਿਹਾ ਹੈ। ਪੁਆਇੰਟ ਕਹਿੰਦੇ ਨੌਜਵਾਨ ਰੇਡਰ ਆਪਣੀ ਟੀਮ ਦੇ ਵਾਸਤੇ ਅੰਕ ਦਾ ਵਾਧਾ ਕਰਦਾ ਹੋਇਆ ਹੈ। ਚੱਲ ਵੀ ਜਵਾਨਾ ਫਿਰ ਪਾਗਲੀ ਕਬੱਡੀ ਕਿ ਮੈਗੀਆਂ ਨਾ ਕਦੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ। ਆਓ ਸਾਹਮਣੇ ਕਹਿੰਦੇ ਨੌਜਵਾਨਾਂ ਦੀ ਖਾਧੀ ਖੁਰਾਕ ਅੱਜ ਕਹਿੰਦੇ ਗਰਾਊਂਡ ਦੇ ਵਿੱਚ ਰੰਗ ਲੈ ਕੇ ਆ ਰਹੀ ਹੈ, ਲੱਗਿਆ ਹੋਇਆ ਜ਼ੋਰ। ਆਓ ਸਾਹਮਣੇ ਕਹਿੰਦੇ ਨੌਜਵਾਨ ਬਾਈ ਜੋਤ ਜੀ, ਜੋਤ ਸਾਡਾ ਕਲਸੀਆਂ ਵਾਲਾ, ਜੇ ਤੁਸੀਂ ਐਕਸ਼ਨ 'ਚ ਨਹੀਂ ਤਾਂ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਆ ਜੋਤ ਵੀਰ, ਹਾਂ ਵੈਰੀ ਗੁੱਡ ਯਾਰ, ਤੇਰਾ ਬਹੁਤ ਬਹੁਤ ਧੰਨਵਾਦ। ਮੈਚ ਸਮਾਪਤ। ਚੱਲਦੇ ਹੋਏ ਮੈਚ ਦੇ ਵਿੱਚੋਂ ਮਹਿਲ ਕਲਾਂ ਦੀ ਟੀਮ ਜੇਤੂ ਹੈ ਜੀ। ਚੱਲਦੇ ਹੋਏ ਮੈਚ ਦੇ ਵਿੱਚੋਂ ਮਹਿਲ ਕਲਾਂ ਦੀ ਟੀਮ ਜਿਹੜੀ ਜੇਤੂ ਹੈ।
ਅਗਲੀ ਦੋ ਸੌ ਰੁਪਇਆ ਲੈ ਜਾਵੇ ਜੀ ਆਪਣਾ ਸਟੇਜ ਦੇ ਉੱਪਰੋਂ ਸਰਦਾਰ ਰਣਜੀਤ ਸਿੰਘ ਜੀ ਕਾਨੂੰਗੋ ਸਾਹਿਬ, ਉਹਨਾਂ ਵੱਲੋਂ ਜਿਹੜਾ ਪੁੱਜਦਾ ਕੀਤਾ ਗਿਆ ਸੀ ਪਹਿਲਾਂ। ਅਲੀ ਮਹਿਲ ਕਲਾਂ ਵਾਲਾ ਦੋ ਸੌ ਲੈ ਜਾਵੇ ਸਟੇਜ ਦੇ ਉੱਪਰੋਂ।
ਆ ਮੇਰੇ ਵਾਲੇ ਮਾਈਕ ਤੇ ਸਾਡਾ ਛੋਟਾ ਵੀਰ ਨੋਨੀ ਆ ਜਾਊਗਾ, ਗੁਠਾਰੇ ਵਾਲਾ ਹੈ। ਨੋਨੀ ਤੇ ਗੋਪੀ, ਇਹ ਸਾਡੇ ਵੀਰ ਜਿਹੜੇ ਹੈ ਡਿਊਟੀ ਨਿਭਾਉਣਗੇ। ਔਰ ਉਸ ਤੋਂ ਰਹਿੰਦੇ ਮੈਚਾਂ ਦੀ ਗੱਲ ਆ ਤੇ ਫਿਰ ਮੇਰੇ ਵੀਰੋ ਜਦੋਂ ਸ਼ਾਮਾਂ ਢਲ ਜਾਣੀ ਹੈ, ਬਹੁਤ ਸੋਹਣੀ ਕਬੱਡੀ ਜਿਹੜੀ ਹੈ ਇਸ ਧਰਤੀ ਤੇ ਹੋ ਜਾਣੀ ਹੈ। ਬਾਈ ਮਿੰਟੂ ਕੈਨੇਡਾ ਵਾਲੇ ਦਾ, ਕਲਸੀਆਂ ਵਾਲੇ ਦਾ ਫਿਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲੈ ਵੀ ਜੋਤ, ਪਿੰਡ ਵੀ ਕੌਡੀ ਕੱਪ ਸੋਹਣਾ ਹੋਇਆ ਹੈ ਔਰ ਉਦੋਂ ਬਾਰਿਸ਼ ਆ ਗਈ ਹੈ, ਪਰ ਫਿਰ ਵੀ ਕਬੱਡੀ ਜਿਹੜੀ ਸੋਹਣੀ ਹੋ ਗਈ ਹੈ। ਔਰ ਅੱਜ ਗਰੇਵਾਲ ਭਰਾਵਾਂ ਨੇ ਪਿੰਡ ਬੀਲੇ ਵਿੱਚ ਕਬੱਡੀ ਕਰਾਈ ਹੈ। ਦੋਨੋਂ ਟੀਮਾਂ ਆ ਗਈਆਂ, ਜਿਹੜੇ ਇਸ ਤੋਂ ਅਗਲੇ ਮੈਚ ਹੈ ਇਹ ਵੀ ਟੀਮਾਂ ਰੈਡੀ ਰਹਿਣ।
ਜਿਹੜੀ
ਸਾਡੇ ਇੱਕ ਦੋ ਤਿੰਨ ਡਾਟ ਕਾਮ ਵਾਲੇ ਮਨੀ ਕਤਰ ਹੋਣੀ ਆਪਦੇ ਕਬੱਡੀ ਕੱਪ ਨੂੰ ਲਾਈਵ ਦਿਖਾਉਣ ਲਈ ਆਏ ਹੈ।
ਚੱਲਦੇ ਮੈਚ ਦੇ ਵਿੱਚ ਜਿਹੜੀ ਟੀਮ ਲੂਜ਼ ਕਰੀ ਆ, ਉਹ ਸਟੇਜ ਤੇ ਮਿਲ ਕੇ ਜਾਵੇ ਜੀ ਇੱਕ ਪਲੇਅਰ ਉਹਨਾਂ ਦਾ।
ਸੈਸੀ ਹਥੋਈ ਹੋਣਾ ਦਾ, ਨੋਨੀ ਗੁਠਾਲੇ ਦਾ ਔਰ ਗੋਪੀ ਕੈਲੋਂ ਦਾ। ਇਹ ਵੀਰਾਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ ਜਿਹੜੇ ਕੱਲ੍ਹ ਤੋਂ ਲੈ ਕੇ ਇਹਨਾਂ ਗਰਾਊਂਡਾਂ ਦੇ ਅੰਦਰ ਡਿਊਟੀ ਨਿਭਾ ਰਹੇ ਹੈ। ਔਰ ਅਗਲੀ ਗੱਲ ਮੇਰੇ ਵਾਲੇ ਮਾਈਕ ਤੇ ਸਾਡਾ ਵੀਰ ਨੋਨੀ ਗੁਠਾਰਾ ਔਰ ਉਹਨਾਂ ਦੇ ਨਾਲ।
ਜਿਹੜੀ ਟੀਮ ਜਿਹੜੀ ਟੀਮ ਨੇ ਲੂਜ਼ ਕੀਤਾ ਜੀ, ਇੱਕ ਪਲੇਅਰ ਆਵੇ ਜੀ।
ਹੈਲੋ, ਜੱਸੋਵਾਲ ਤੇ ਲਲਤੋਂ ਦਾ ਮੈਚ ਜਿਹੜਾ ਹੈ,
ਜੱਸੋਵਾਲ ਤੇ ਲਲਤੋਂ ਦਾ ਮੈਚ ਹੋਣਾ, ਉਸ ਤੋਂ ਬਾਅਦ ਮੈਚ ਹੋਗਾ ਜੀ ਜੰਡ ਤੇ ਰਵੀ ਕਲੱਬ ਬੁਰਜ ਲਿੱਟਾਂ, ਗੁਰਮਾ ਵਰਸਸ ਯੋਧਾ, ਇਹ ਮੈਚ ਹੋਣਾ ਜੀ। ਉਸ ਤੋਂ ਬਾਅਦ ਹੋਊਗਾ ਜੀ ਮੈਚ ਕੈਂਡ ਤੇ ਕੰਗਣ ਵਾਲਾ। ਇਹ ਖਿਡਾਰੀ ਨੋਟ ਕਰ ਰਹੇ ਹਨ, ਸਾਡੀ ਬੇਨਤੀ ਹੈ ਕੰਗਣਾ ਤੇ ਕੈਂਡ ਦਾ ਲਾਸਟ ਮੈਚ ਹੋਊਗਾ ਜੀ। ਪ੍ਰਬੰਧਕਾਂ ਨੇ ਸੋਲਾਂ ਕਿਹਾ ਸੀਗਾ, ਸੋਲਾਂ ਟੀਮਾਂ ਹੋ ਚੁੱਕੀਆਂ ਨੇ। ਇਹ ਖਿਡਾਰੀ ਵੀਰ ਕਿਰਪਾ ਕਰਕੇ ਨੋਟ ਕਰ ਰਹੇ ਹਨ, ਸਾਡੀ ਬੇਨਤੀ ਹੈ।
ਹੈਲੋ,
ਆਉਣ ਜੀ ਟੀਮਾਂ ਦੇ ਖਿਡਾਰੀ ਜਲਦੀ ਨਾਲ। ਉਧਰ ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ ਸਾਡੇ ਕ੍ਰਿਸ਼ਨ ਕੁਮਾਰ ਬਾਬਾ ਜੀ ਇੱਥੇ ਪਹੁੰਚਣ ਦੇ, ਹਰ ਸਾਲ ਦੀ ਤਰ੍ਹਾਂ ਅਸੀਂ ਬਹੁਤ ਧੰਨਵਾਦ ਕਰ ਰਹੇ ਹਾਂ। ਹੁਣ ਮੈਚ ਹੋਵੇਗਾ ਲਲਤੋਂ ਦੀ ਟੀਮ ਕਿਹੜੇ ਪਾਸੇ ਜੀ? ਲਲਤੋਂ
ਲਲਤੋਂ ਦੀ ਟੀਮ
ਲਲਤੋਂ ਵਾਲੇ ਪਾਸੇ ਹੈ ਔਰ ਪਿੰਡ ਵਾਲੇ ਪਾਸੇ ਟੀਮ ਜੱਸੋਵਾਲ ਦੀ। ਲਲਤੋਂ ਵਾਲੇ ਪਾਸੇ ਲਲਤੋਂ ਹੈ, ਜੱਸੋਵਾਲ ਵਾਲੇ ਪਾਸੇ ਜੱਸੋਵਾਲ ਹੈ।
ਜੱਸੋਵਾਲ ਤੇ ਲਲਤੋਂ।
ਇਹ ਖਿਡਾਰੀ ਵੀਰ ਔਰ ਦਰਸ਼ਕ ਵੀਰ ਜ਼ਰੂਰ ਸਾਈਡਾਂ ਜਿਹੜੀਆਂ ਨੋਟ ਕਰ ਲੈਣ। ਮੈਦਾਨ ਦੇ ਵਿੱਚ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਅਗਲਾ ਮੈਚ ਹੋਵੇਗਾ ਜੰਡ ਵਰਸਸ ਰਵੀ ਕਲੱਬ ਬੁਰਜ ਲਿੱਟਾਂ, ਗੁਰਮਾ ਤੇ ਯੋਧਾ ਕੰਗਣਵਾਲ ਤੇ ਕੈਂਡ, ਇਹ ਜਿਹੜਾ ਮੈਚ ਖੇਡਿਆ ਜਾਣਾ ਹੈ, ਇਹ ਖਿਡਾਰੀ ਵੀ ਜ਼ਰੂਰ ਨੋਟ ਕਰ ਲੈਣ ਆਪਣੇ ਸਮੇਂ ਦੇ ਅਨੁਸਾਰ ਜਿਹੜੇ ਖੇਡ ਮੈਦਾਨ ਵਿੱਚ ਆਉਂਦੇ ਜਾਣ। ਪ੍ਰਬੰਧਕਾਂ ਨੇ ਸੋਲਾਂ ਕਿਹਾ ਸੀਗਾ ਔਰ ਸੋਲਾਂ ਹੀ ਐਂਟਰ ਕਰੀਆਂ ਨੇ। ਪਹਿਲੇ ਰਾਊਂਡ ਦੇ ਜਿਹੜੇ ਆਪਣੇ ਕੋਲੇ ਚਾਰ ਮੈਚ ਹੋ ਚੁੱਕੇ ਨੇ, ਪੰਜਵਾਂ ਮੈਚ ਸ਼ੁਰੂ ਹੋ ਰਿਹਾ ਹੈ ਔਰ ਚਾਰ ਹੋਰ ਬਾਕੀ ਨੇ। ਇਹ ਸਾਰੇ ਕਬੱਡੀ ਖਿਡਾਰੀ ਪ੍ਰੋਪਰ ਟੀਮ ਕਿਰਪਾ ਕਰਕੇ ਨਾਲ ਦੀ ਨਾਲ ਲੈ ਆਉਣ।
ਮੋਹਿਤ, ਉਹਨੂੰ ਔਨ ਰੱਖ ਲਾ, ਔਨ ਕਰਕੇ YouTube ਤੇ ਉਵੇਂ ਪਾਣਾ, ਜਿਵੇਂ ਉਵੇਂ ਲਿੰਕ ਪਾ।
ਲਓ ਮੈਚ ਇਸੇ ਲਈ ਕਹਿੰਦੇ ਖੇਡ ਮੈਦਾਨ ਵਿੱਚ ਖੇਡਿਆ ਜਾਵੇਗਾ। ਇਸ ਇਲਾਕੇ ਦਾ ਵੱਡਾ ਸਟਾਰ ਹੈ ਮੇਰੇ ਵੀਰ ਜਸਵਾਲੀਆ ਲਾਡੀ, ਟਾਪ ਦਾ ਖਿਡਾਰੀ ਹੈ ਵੀ ਕਹਿੰਦੇ ਖੇਡ ਮੈਦਾਨ ਵਿੱਚ ਪੁੱਜ ਗਿਆ ਹੈ। ਬਹੁਤ ਬਹੁਤ ਧੰਨਵਾਦ। ਵਧੀਆ ਮੈਚ ਜਿਹੜੇ ਖੇਡੇ ਜਾਣਗੇ, ਵਧੀਆ ਖਿਡਾਰੀ ਪੁੱਜੇ ਨੇ। ਐਨ ਮੇਰੇ ਮਿੱਤਰੋ, ਗੱਲਾਂ ਕਹਿੰਦੇ ਲੱਗਣੀਆਂ ਟਿਕਾਣੇ। ਔਰ ਅਗਲੇ ਮੈਚ ਦੀਆਂ ਟੀਮਾਂ ਉਹ ਵੀ ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਜ਼ਰੂਰ ਪਹੁੰਚਣਗੀਆਂ। ਬਹੁਤ ਬਹੁਤ ਧੰਨਵਾਦ ਹੋਵੇਗਾ। ਮੇਟੂ ਆਇਆ ਸਾਡਾ ਵੀਰ, ਬਹੁਤ ਪਿਆਰਾ ਵੀਰ ਹੈ ਮੇਟੂ ਕਲਸੀ ਹੈ।
ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਈ ਕਾਕਾ ਸਰਪੰਚ ਜੀ ਜਹਾਂਗੀਰ ਔਰ ਨਾਲ ਬਾਈ ਚਰਨਜੀਤ ਜੀ ਵਿਸ਼ੇਸ਼ ਤੌਰ ਤੇ ਆਏ ਹੈ। ਅਸੀਂ ਇੱਥੇ ਪੁੱਜਣ ਦੇ ਬਾਈ ਕਾਕਾ ਸਰਪੰਚ ਜੀ ਦਾ ਜਿਹੜਾ ਸਵਾਗਤ ਕਰ ਰਹੇ ਹਾਂ, ਕਿਉਂਕਿ ਪਿਆਰ ਹੈ ਸ਼ੇਰਪੁਰੀ ਨਿੰਮੇ ਬਾਈ ਦੇ ਨਾਲ। ਅਸੀਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਇੱਥੇ ਪੁੱਜਣ ਤੇ ਕਾਕਾ ਸਰਪੰਚ ਜੀ ਜਹਾਂਗੀਰ ਔਰ ਨਾਲ ਸਾਡੇ ਬਾਈ ਚਰਨਜੀਤ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲੈ ਕੇ ਆਏ ਹੈ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਬੱਡੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਜੱਸੋਵਾਲ ਦੀ ਟੀਮ ਆਪਣੇ ਪਿੰਡ ਵਾਲੇ ਪਾਸੇ ਹੈ। ਮਾਝੇ ਮਾਲਵੇ ਦੁਆਬੇ ਵਿੱਚ ਜਿਹੜੇ ਖਿਡਾਰੀ ਦੀ ਕਹਿੰਦੇ ਪੂਰੀ ਚਰਚਾ ਨੇ ਅੱਜ ਦੇ ਟਾਈਮ ਦੇ ਵਿੱਚ, ਮੇਰੇ ਵੀਰੋ ਜੱਸੋਵਾਲੀਆ ਲਾਡੀ ਵੀ ਕਹਿੰਦੇ ਗਰਾਊਂਡ ਦੇ ਵਿੱਚ ਹੈ। ਅਸੀਂ ਭਰਾ ਦਾ ਸਵਾਗਤ ਕਰ ਰਹੇ ਹਾਂ ਕਿਉਂਕਿ ਅੱਜ ਬਹੁਤ ਵੱਡੇ ਵੱਡੇ ਮੇਲੇ ਚੱਲ ਰਹੇ ਹੈ। ਲਾਡੀ ਬਾਈ ਨੂੰ ਕਿਹਾ ਸੀਗਾ ਵੀ ਲਾਡੀ ਤੇਰੇ ਗੁਆਂਢ ਪਿੰਡ ਮੇਲਾ, ਲਾਡੀ ਬਾਈ ਕਹਿੰਦਾ ਆਪਾਂ ਪਿੰਡ ਦੀ ਟੀਮ ਜ਼ਰੂਰ ਉਸ ਖੇਡ ਮੇਲੇ ਉੱਤੇ ਖਿਡਾਵਾਂਗੇ। ਲਾਡੀ ਦਾ ਬਹੁਤ ਬਹੁਤ ਧੰਨਵਾਦ, ਸਾਡਾ ਵੀਰ ਹੈ ਜਿਹੜੇ ਮੁੰਡੇ ਦੀ ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਮੇਰੇ ਵੀਰੋ ਬਾਬਾ ਨਾਨਕ ਗੇੜਾ ਦਵਾਵਾਂਗੇ ਆਸਟ੍ਰੇਲੀਆ ਦਾ। ਸਾਡੇ ਆਸਟ੍ਰੇਲੀਆ ਕਬੱਡੀ ਫੈਡਰੇਸ਼ਨ ਦੇ ਪ੍ਰਧਾਨ ਬਾਈ ਜੱਗੀ ਉੱਪਲ ਜੀ, ਜਿਨ੍ਹਾਂ ਦਾ ਝਨੇਰ ਪਿੰਡ ਹੈ, ਉਹ ਕਹਿੰਦੇ ਵੱਡੇ ਖਿਡਾਰੀਆਂ ਨੂੰ ਇਸ ਸਾਲ ਕਹਿੰਦੇ ਵੀ ਅਸੀਂ ਫਰੈਸ਼ ਪਾਸਪੋਰਟ ਵਾਲੇ ਖਿਡਾਰੀ ਜਿਹੜੇ ਆਸਟ੍ਰੇਲੀਆ ਸੱਦਣੇ ਆ। ਬਾਬਾ ਨਾਨਕ ਮਿਹਰ ਕਰੇ। ਆਹ ਖਿਡਾਰੀ ਦੇ ਉੱਪਰ ਵੱਡੀਆਂ ਕਲੱਬਾਂ ਦੀ ਮੇਰੇ ਵੀਰੋ ਅੱਖ ਟਿਕੀ ਹੋਈ ਹੈ। ਹੰਦਿਆਂ ਨੂੰ ਟੇਕ ਮੱਥਾ ਕਿ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜਿਸ ਜਾਫੀ ਪਕੜ ਬਣਾਈ ਲਾਊ ਰੇਡਰ ਦੀ ਇਹ ਬ੍ਰੇਕ। ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ। ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਹੈ ਵੇਖ। ਹਾਂ, ਅੱਜ ਦੇ ਟਾਈਮ ਦਾ ਟੌਪ ਦਾ ਕਬੱਡੀ ਖਿਡਾਰੀ ਰਾਜ ਧਾਲੀਵਾਲ ਜੀ, ਮੁੰਡਾ ਗੁਆਂਢ ਪਿੰਡ ਦਾ, ਇਹ ਲਾਡੀ ਹੈ ਜੱਸੋ ਵਾਲੀਆ।
ਇਹ ਲਾਡੀ ਹੈ ਜੱਸੋ ਵਾਲੀਆ ਹੈ। ਖੇਡ ਮੈਦਾਨ ਵਿੱਚ ਨੰਬਰ ਆਪਣੀ ਟੀਮ ਦੇ ਵਾਸਤੇ ਜੋੜ ਲਾਇਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਕਹਿੰਦੇ ਇਸ ਵੇਲੇ ਮੇਰੇ ਮਿੱਤਰੋ, ਹਾਂਜੀ,
ਹਾਂਜੀ ਸੋਨੀ, ਆ ਲਾਡੀ ਜੱਸੋਵਾਲ ਦੇ ਲਈ ਅਵਤਾਰ ਸਿੰਘ ਜੀ ਗਰੇਵਾਲ ਉਹਨਾਂ ਵੱਲੋਂ ਦੋ ਸੌ ਹੋ ਗਏ ਜੀ।
ਅਵਤਾਰ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਵੱਲੋਂ ਲਾਡੀ ਦੀ ਪਹਿਲੀ ਕਬੱਡੀ ਦੋ ਸੌ ਦੀ। ਹਾਂ, ਸਾਹਮਣੇ ਕਹਿੰਦੇ ਨੌਜਵਾਨ ਇਸ ਵੇਲੇ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਉੜਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਭਲਵਾਨੀ ਹੈ ਸਰੀਰ ਦਾ, ਆਹ ਕਬੱਡੀ ਪਾਉਣ ਦੇ ਲਈ ਬਣਿਆ ਹੋਇਆ ਹੈ। ਜਿੱਥੇ ਪੰਪ ਧਰਦਾ ਧਰਤੀ ਹਿੱਲਦੀ ਹੈ, ਆਹ ਧਰਤੀ ਸਾਹ ਭਰਦੀ ਹੈ। ਆਹ ਸਾਹਮਣੇ ਕਹਿੰਦੇ ਮੁੰਡਾ ਭਲਵਾਨ ਜੱਸੋ ਵਾਲੀਆ ਇਸ ਵੇਲੇ ਕਬੱਡੀ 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 ਕਰਦਾ ਹੋਇਆ ਵਧਿਆ ਹੋਇਆ। ਇਹਨੂੰ ਜੱਫਾ ਲਾਉਣ ਦੇ ਲਈ ਦੋ ਜਾਫੀ ਚਾਹੀਦੇ ਆ, ਇਹਨੂੰ ਜੱਫਾ ਲਾਉਣ ਦੇ ਲਈ ਇੱਕ ਤੋਂ ਲੱਗਣਾ ਨਹੀਂ, ਇਹ ਦੋ ਨੂੰ ਰੋਕਣਾ ਪਊਗਾ। ਪਰ ਮੈਨੂੰ ਲੱਗਦਾ ਬਚੀ, ਹਾਂ ਬਚੀ, ਪਰ ਬਚੀ ਕਹਿੰਦੇ ਤੇਜ਼ ਹੈ।
ਇਹ ਪਰ ਨੰਬਰ ਕਹਿੰਦੇ ਭਲਵਾਨ ਆਪਣੀ ਟੀਮ ਦੇ ਵਾਸਤੇ ਇਸੇ ਵੇਲੇ ਮੇਰੀ ਨੇ ਜੋੜ ਲਾਇਆ ਹੈ। ਅਗਲੀ ਕਬੱਡੀ ਮੈਦਾਨ ਅੰਦਰ ਗੁਰੂ ਪਾਲੀ ਕਹਿੰਦੇ ਵਧਿਆ ਹੋਇਆ ਹੈ। ਹੁਣ ਜਾਫੀ ਚਾਰ ਨੇ, ਚਾਰਾਂ ਵਿੱਚੋਂ ਚਾਰ। ਉਰਲੀ ਕੰਨੀ ਤੇ ਕਹਿੰਦੇ ਤਲਵੰਡੀ ਵਾਲਾ ਤਨਵੀਰ ਲੱਗਿਆ ਹੈ ਮੇਰੇ ਵੀਰੋ, ਇਹ ਵੀ ਸੁਪਰ ਡੁਪਰ ਜਾਫੀ ਹੈ ਸਾਡੀ ਖੇਡ ਕਬੱਡੀ ਦਾ।
ਆਹ ਮੁੰਡਾ ਕਹਿੰਦੇ ਤਲਵੀਰ ਹੈ, ਤਲਵੰਡੀ ਰਾਏ ਪਿੰਡ ਹੈ, ਰਾਏਕੋਟ ਦੇ ਲਾਗੇ। ਇਹ ਵੀ ਕਹਿੰਦੇ ਅੱਜ ਦੇ ਸਮੇਂ ਦਾ ਟੌਪ ਦਾ ਕਬੱਡੀ ਖਿਡਾਰੀ, ਪਰ ਲਗਾਤਾਰ ਕਬੱਡੀਆਂ ਆਹ ਕਹਿੰਦੇ ਨੌਜਵਾਨ ਕਦੇ ਮਾਝੇ ਵਿੱਚ, ਕਦੇ ਦੁਆਬੇ ਵਿੱਚ, ਕਦੇ ਹਰਿਆਣੇ ਵਿੱਚ ਫੂਲੀ ਵਾਲੀ ਜੱਸਾ ਕਹਿੰਦੇ ਆਹ ਮੁੰਡੇ ਦੀ ਖੇਡ ਦੇ ਉੱਤੇ ਮਾਣ ਕਰਦਾ ਹੈ। ਇਹ ਲਾਡੀਆਂ ਮੁੰਡਾ ਗੁਆਂਢ ਪਿੰਡ ਦਾ, ਇਸ ਵੇਲੇ ਮੁੰਡਾ ਪੁਆਇੰਟ ਲੈ ਕੇ ਵਾਪਸ ਆਉਂਦਾ ਹੋਇਆ ਹੈ। ਚੱਲ ਵੀ ਜਵਾਨਾ, ਫਿਰ ਪਾਗਲੀ ਕਬੱਡੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜਮਾਨਾ ਅੱਜ ਖੜ ਖੜ ਕੇ ਕੌਣ ਖਿੱਚੂ ਗੱਟੇ, ਕੌਣ ਪਾਊਗਾ ਕਬੱਡੀਆਂ 'ਚ ਝੁਕ ਝੁਕ ਕੇ। ਜਿਹਦੀਆਂ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ ਉਹੀ ਜਾਊ ਜਿੱਤ ਕੇ। ਆਹ ਤਲਵੰਡੀ ਰਾਏ ਵਾਲਾ ਕਹਿੰਦੇ ਇਸ ਵੇਲੇ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕੀਤਾ ਹੈ। ਲੈ ਵੀ ਨੋਨੀ, ਜਦੋਂ ਮੈਂ ਕਿਹਾ ਨਾ ਵੀ ਆਹ ਮੁੰਡੇ ਨੂੰ ਜੱਫਾ ਲਾਉਣ ਦੇ ਲਈ ਦੋ ਜਾਫੀ ਚਾਹੀਦੇ ਆ, ਰਜਿੰਦਰ ਫੱਕਾ ਜੀ ਹੱਸੇ ਨੇ ਵੀ ਸਹੀ ਗੱਲ ਹੈ, ਮੁੰਡੇ ਦਾ ਭਾਰੀ ਭਰਕਮ ਸਰੀਰ ਹੈ, ਪਰ ਦੂਜੇ ਪਾਸੇ ਕਹਿੰਦੇ ਭਲਵਾਨ ਇਸ ਵੇਲੇ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ।
ਜੱਟ ਤੇ ਬੁਰਜ ਰਵੀ। ਆਹ ਟੀਮਾਂ ਜਿਹੜੀਆਂ ਖੇਡ ਮੈਦਾਨ ਵਿੱਚ ਆਉਣਗੀਆਂ। ਲਓ ਸਾਹਮਣੇ ਇਸੇ ਵੇਲੇ ਪੈਂਦੀ ਰੇਡ ਮੇਰੇ ਵੀਰੋ, ਸਿੱਖ ਸਰਦਾਰ ਗੱਭਰੂ ਹੈ। ਹੁਣ ਜਾਫੀ ਚਾਰ ਹੈ। ਲਓ ਚਾਰਾਂ ਵਿੱਚੋਂ ਵੇਖਦਾ ਵੀ ਕਾ ਨੌਜਵਾਨ ਨੂੰ ਹਲਕਾ ਕਾ ਟੱਚਾ, ਨੰਬਰ ਗੱਭਰੂ ਆਪਣੀ ਟੀਮ ਦੇ ਜੋੜ ਰਿਹਾ ਹੈ। ਆ ਨੌਜਵਾਨ ਲਾਡੀ ਹੈ। ਅਗਲੀ ਕਬੱਡੀ ਕੌਣ ਪਾਵੇਗਾ, ਲਾਡੀ ਜਾਂ ਪਹਿਲਵਾਨ? ਆ ਲਾਡੀ ਹੈ ਨੌਜਵਾਨ ਗੱਭਰੂ, ਕਈ ਕਬੱਡੀ ਕੱਪਾਂ ਦਾ ਆ ਨੌਜਵਾਨ ਕਹਿੰਦੇ ਬੈਸਟ ਉੱਤਮ ਉੱਤਮ ਰੇਡਰ ਮੰਨਿਆ ਮੇਰੇ ਵੀਰੋ। ਖੇਡ ਮੈਦਾਨ ਅੰਦਰ ਇਸ ਵੇਲੇ ਰੇਡ ਪਾਉਣ ਦੇ ਵਾਸਤੇ ਵਧਿਆ ਆਇਆ। ਹੁਣ ਚਾਰਾਂ ਵਿੱਚੋਂ ਕਿਹੜਾ ਲਾਊ ਜੱਫਾ?
ਸਾਹਮਣੇ ਕਹਿੰਦੇ ਚਾਰ ਖਿਡਾਰੀ ਨੇ ਜਿਹੜੇ ਪਿੰਡ ਦੇ ਮੋਠੇ ਲਲਤੋਂ ਵਰਗੇ, ਜਿਹੜੇ ਪਿੰਡ ਨੇ ਕਹਿੰਦੇ ਦੁਨੀਆ ਦੇ ਸਟਾਰ ਬਾਈ ਬਿੱਲੇ ਵਰਗੇ ਕਹਿੰਦੇ ਬੁਲਾਰੇ ਪੈਦਾ ਕੀਤੇ ਐ, ਜਿਹੜੀ ਧਰਤੀ ਨੇ ਕਹਿੰਦੇ ਮੋਠੇ ਲਲਤੋਂ ਵਰਗੇ, ਰੋਮੀ ਲਲਤੋਂ ਵਰਗੇ ਨੇ ਤਕੜੇ ਮੱਲ ਪੈਦਾ ਕੀਤੇ ਐ। ਆ ਉਸੇ ਪਿੰਡ ਦੀ ਫੁਲਵਾੜੀ ਮੈਦਾਨ ਦੇ ਵਿੱਚ ਖੇਡ ਰਹੀ ਹੈ, ਪਰ ਦੂਜੇ ਪਾਸੇ ਜੱਸੋ ਵਾਲੀਏ ਆਹ ਪਰ ਨਿੱਕੇ ਨੇ, ਇਹ ਨਿੱਕੇ ਨਹੀਂ, ਇਹ ਬਾਹਲੇ ਤਿੱਖੇ ਨੇ। ਪਰ ਪੁਆਇੰਟ ਕਹਿੰਦੇ ਨੌਜਵਾਨ ਇਸ ਵੇਲੇ ਰੇਡਰ ਆਪਣੀ ਟੀਮ ਦੇ ਵਾਸਤੇ ਜੋੜ ਰਿਹਾ ਹੈ। ਅਗਲੀ ਕਬੱਡੀ ਆਹ ਮੁੰਡਾ ਤਲਵੰਡੀ ਵਾਲਾ ਜਾਫੀਆਂ ਦੀ ਚੇਨ ਦੇ ਵਿੱਚੋਂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਪੰਜਾਬੀ ਵੀਰੋ।
ਯਾ ਤਨਵੀਰ ਹੈ ਮੇਰੇ ਵੀਰੋ ਤਲਵੰਡੀ ਵਾਲਾ, ਇਹ ਜਾਫੀ ਟਾਪ ਦਾ ਹੈ ਪਰ ਕਬੱਡੀਆਂ ਪਾ ਰਿਹਾ। ਹੁਣ ਵੇਖਦਾ ਵੀ ਨੌਜਵਾਨ ਗੱਭਰੂ ਇਸ ਵੇਲੇ ਤਨਵੀਰ।
ਉਧਰ ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ, ਖੇਡ ਕਬੱਡੀ ਦੀ ਬੜੀ ਸਤਿਕਾਰਯੋਗ ਸ਼ਖਸੀਅਤ ਸਾਡੇ ਪ੍ਰਿੰਸੀਪਲ ਸਰਵਣ ਸਿੰਘ ਜੀ ਢੁੱਡੀਕੇ, ਉਹ ਸਾਡੇ ਦਰਮਿਆਨ ਤਸ਼ਰੀਫ ਫਰਮਾ ਹੋ ਰਹੇ ਨੇ। ਅਸੀਂ ਉਹਨਾਂ ਦੇ ਸਵਾਗਤ ਦੀਆਂ ਤਿਆਰੀਆਂ, ਬਿੰਦਰ ਗਰੇਵਾਲ ਜੀ ਨਾਲ ਜਿੰਨੀ ਵੀ ਪ੍ਰਬੰਧਕੀ ਟੀਮ ਹੈ ਉਹ ਕਿਰਪਾ ਕਰਕੇ ਸਵਾਗਤ ਲਈ ਮੇਨ ਗੇਟ ਤੇ ਆ ਜਾਣ। ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਖੇਡ ਕਬੱਡੀ ਦੀ ਕਮੈਂਟਰੀ ਦੇ ਬਾਬਾ ਬੋਰਡ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ, ਜਿਨ੍ਹਾਂ ਦਾ ਗਰੇਵਾਲ ਭਰਾਵਾਂ ਦੇ ਨਾਲ ਮੇਰੇ ਵੀਰੋ ਬਹੁਤ ਪਿਆਰ ਹੈ। ਪਰ ਇਹਦੇ ਕਹਿੰਦੇ ਹੱਲਾ ਗੁੱਲਾ ਹੱਲਾ ਗੁੱਲਾ, ਉਹ ਪੁਆਇੰਟ ਦਾ ਲੈ ਗਿਆ, ਪਰ ਉਹਨੇ ਇੱਕ ਵਾਰੀ ਬੁਲਬੁਲੀਆਂ ਠਾਲਤੀਆਂ ਰੇਜੀਏਟਰ ਦੇ ਨਿੰਮੇ ਬਾਈ, ਪੁਆਇੰਟ ਦਾ ਲੈ ਗਿਆ ਪਰ ਰੇਜੀਏਟਰ ਤੇ ਇੱਕ ਵਾਰੀ ਬੁਲਬੁਲੀਆਂ ਠਾਲਤੀਆਂ। ਪਰ ਜੱਸੋ ਵਾਲੀਓ ਹੁਣ ਚਾਰ ਕਬੱਡੀ ਖਿਡਾਰੀ ਤਿਆਰ ਨੇ। ਉਧਰ ਪ੍ਰਿੰਸੀਪਲ ਸਰਵਣ ਸਿੰਘ ਜੀ, ਉਧਰ ਸੂਫੀ ਬਲਵੀਰ ਜੀ ਕਹਿੰਦੇ ਵੀ ਜੇਤੂ ਟੀਮ ਦੇ ਲਈ ਵੱਡਾ ਸਤਿਕਾਰ ਹੋਵੇਗਾ। ਸੂਫੀ ਬਲਵੀਰ ਜੀ ਮਸ਼ਹੂਰ ਪੰਜਾਬੀ ਸਿੰਗਰ, ਅਸੀਂ ਸਵਾਗਤ ਕਰ ਰਹੇ ਹਾਂ। ਉਧਰ ਸਾਡੀ ਖੇਡ ਕਮੈਂਟਰੀ ਦੇ ਬਾਬਾ ਬੋਰਡ, ਜਿਨ੍ਹਾਂ ਦੇ ਪਾਏ ਹੋਏ ਪੂਰਨੇ ਦੇ ਉੱਤੇ ਚੱਲ ਰਹੇ ਆ ਸਾਰੇ ਅਸੀਂ ਕਮੈਂਟਰੀ ਵਾਲੇ, ਸਾਡੇ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ, ਸਰਦਾਰ ਗੁਰਚਰਨ ਸਿੰਘ ਜੀ ਸ਼ੇਰਗਿੱਲ ਸਾਹਿਬ, ਉਹ ਵੀ ਉਹਨਾਂ ਦੇ ਨਾਲ ਨੇ। ਕਾਕਾ ਸਰਪੰਚ ਜੀ ਜਹਾਂਗੀਰ, ਨਾਲ ਬਾਈ ਚਰਨਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਆਏ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਇੱਥੇ ਪੁੱਜਣ ਤੇ ਸਾਰੀਆਂ ਸ਼ਖਸੀਅਤਾਂ ਹਰ ਸਾਲ ਇਸ ਮੇਲੇ ਤੇ ਪੁੱਜ ਕੇ ਜਿਹੜੀਆਂ ਚਾਰ ਚੰਨ ਲਾਉਂਦੀਆਂ ਨੇ।
ਨੋਨੀ ਜੀ ਕਰਿਓ ਗੱਲ।
ਲਓ ਸਾਹਮਣੇ ਲੱਗਦਾ ਹੈ ਜਫਾ ਤੇ ਨੰਬਰ ਇਸੇ ਲਈ ਕਹਿੰਦੇ ਜਾਫੀ ਦਾ ਤਨਵੀਰ ਹੈ ਨਜ਼ਰ ਤਲਵੰਡੀ ਵਾਲਾ। ਅਗਲੀਆਂ ਟੀਮਾਂ ਜੰਡ ਤੇ ਬੁਰਜ ਲਿੱਟਾ ਰਵੀ, ਇਹ ਟੀਮਾਂ ਮੈਦਾਨ ਵਿੱਚ ਆਉਣਗੀਆਂ। ਆਹ ਸਾਹਮਣੇ ਪੈਂਦੀ ਰੇਡ ਉੱਤੇ ਆਹ ਮੁੰਡਾ ਟੌਪ ਦਾ ਮੇਰੇ ਵੀਰੋ ਕਹਿੰਦੇ ਜਾਫੀ ਹੈ, ਪਰ ਕਬੱਡੀਆਂ ਪਾ ਰਿਹਾ ਹੈ। ਉਧਰੋਂ ਸਾਡੀ ਖੇਡ ਕਬੱਡੀ ਦੇ ਬਹੁਤ ਹੀ ਸਤਿਕਾਰ ਦੇ ਯੋਗ ਪ੍ਰਿੰਸੀਪਲ ਸਰਦਾਰ ਸਰਵਣ ਸਿੰਘ ਜੀ ਜੋ ਸਰਪ੍ਰਸਤ ਨੇ, ਔਰ ਨਾਲ ਪ੍ਰੋਫੈਸਰ ਸਰਦਾਰ ਮੱਖਣ ਸਿੰਘ ਜੀ ਹਕੀਮਪੁਰ ਨਾਲ ਖੇਡ ਕਬੱਡੀ ਦੇ ਔਰ ਮੇਰੇ ਵੀਰੋ ਬੁਲਾਰਿਆਂ ਦੇ ਵਿੱਚ ਬਹੁਤ ਸਤਿਕਾਰ ਹੈ ਔਰ ਜੀ ਹੈ ਵਿਸ਼ੇਸ਼ ਤੌਰ ਤੇ ਪੁੱਜੀਏ ਮਾਨ ਤੇ।
ਅਸੀਂ ਇੱਕ ਸੌ ਬਾਰ੍ਹਵੇਂ ਸ਼ਾਨਦਾਰ ਬੀਲੇ ਦੀ ਖੇਡ ਦੇ ਪੁੱਜਣਗੇ ਪੁੱਜਣ ਦੇ ਅਸੀਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਉੱਘੇ ਖੇਡ ਲੇਖਕ, ਉੱਘੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰਵਣ ਸਿੰਘ ਜੀ ਢੁੱਡੀਕੇ, ਜੋ ਕਿ ਸਰਪ੍ਰਸਤ ਨੇ ਇਸ ਖੇਡ ਸੰਸਥਾ ਦੇ, ਗੁਰਚਰਨ ਸਿੰਘ ਜੀ ਸ਼ੇਰਗਿੱਲ ਸਾਹਿਬ, ਉਧਰ ਕ੍ਰਿਸ਼ਨ ਕੁਮਾਰ ਜੀ ਬਾਬਾ ਜੀ, ਔਰ ਨਾਲ ਅਸੀਂ ਬੜੇ ਹੀ ਸਤਿਕਾਰ ਨਾਲ ਨਾਂ ਲੈ ਰਹੇ ਹਾਂ ਸਾਡੇ ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ। ਅਸੀਂ ਇੱਥੇ ਪੁੱਜਣ ਦੇ ਸਮੁੱਚੇ ਬੀਲੇ ਦੀ ਖੇਡ ਦੀ ਟੀਮ ਦੇ ਵੱਲੋਂ ਅਸੀਂ ਸਵਾਗਤ ਕਰ ਰਹੇ ਹਾਂ ਰਵੀ ਸੋਤੇ ਹੋਣੀ ਔਰ ਸਾਡੇ ਸਰਦਾਰ ਪ੍ਰੀਤਮ ਸਿੰਘ ਜੀ ਗਰੇਵਾਲ ਸਾਹਿਬ, ਬਿੰਦਰ ਬਾਈ ਜੀ ਔਰ ਨਾਲ ਰਾਜ ਧਾਲੀਵਾਲ ਜੀ, ਉਹਨਾਂ ਨੂੰ ਬੜੇ ਸਤਿਕਾਰ ਦੇ ਨਾਲ ਜਿਹੜਾ ਮੇਨ ਸਟੇਜ ਵੱਲ ਲੈ ਕੇ ਜਾ ਰਹੇ ਨੇ। ਕਾਕਾ ਸਰਪੰਚ ਜੀ ਜਹਾਂਗੀਰ, ਜੇ ਇੱਥੇ ਨਿੰਮਾ ਹੋਵੇ ਕਾਕਾ ਨਾ ਹੋਵੇ ਤੇ ਹੋ ਨਹੀਂ ਸਕਦਾ। ਸ਼ੇਰਪੁਰੀਆ ਨਿੰਮੇ ਬਾਈ ਦੇ ਯਾਰ ਨੇ। ਕਾਕਾ ਸਰਪੰਚ ਜੀ ਤੁਹਾਡਾ ਸਵਾਗਤ ਹੈ। ਬਾਈ ਚਰਨਜੀਤ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਧੂਰੀ ਦੇ ਕਿੱਥੇ ਧੂਰੀ ਹੈ ਤੇ ਕਿੱਥੇ ਅੱਜ ਬੀਹਲਾ ਪਿੰਡ, ਇਹ ਦਿਲਾਂ ਨੂੰ ਦਿਲਾਂ ਦੇ ਰਸਤੇ ਬਣੇ ਹੋਏ ਹੈ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਚੱਲਦੇ ਹੋਏ ਮੈਚ ਦੇ ਵਿੱਚੋਂ ਜੱਸੋਵਾਲ ਜਿੱਤ ਗਈ। ਹੁਣ ਮੈਚ ਹੋਣਾ ਜੀ ਰਵੀ ਬੁਰਜ ਲਿੱਟਾ ਤੇ ਜੰਡ, ਰਵੀ ਬੁਰਜ ਲਿੱਟਾ ਤੇ ਜੰਡ।
ਜਿਹੜੀ ਟੀਮ ਚੱਲਦੇ ਮੈਚ ਲੂਜ਼ ਕੀਤਾ ਮੈਨੂੰ ਮਿਲ ਕੇ ਜਾਵੇ ਜੀ ਸਟੇਜ ਦੇ ਉੱਪਰ। ਜਿਹੜੀ ਟੀਮ ਨੇ ਲੂਜ਼ ਕੀਤਾ ਚੱਲਦੇ ਮੈਚ ਦੇ ਵਿੱਚੋਂ, ਕਿਹੜੀ ਟੀਮ ਨੇ ਲੂਜ਼ ਕੀਤਾ ਨੋਨੀ?
ਹੈਲੋ ਭਾਈ, ਜੰਡ ਦੀ ਟੀਮ ਆਵੇ, ਜੰਡ
ਟੀਮ ਲਲ ਤੋਂ ਸਾਡੇ ਸੂਫੀ ਬਲਵੀਰ ਜੀ ਵੱਲੋਂ ਜਿਹੜਾ ਵੱਡਾ ਸਤਿਕਾਰ ਹੈ ਜੱਸੋਵਾਲ ਦੀ ਟੀਮ ਲਈ, ਉਹ ਜ਼ਰੂਰ ਜੇ ਪ੍ਰਾਪਤ ਕਰ ਲੈਣ।
ਲਲਤੋ। ਇੱਕ ਲਾਡੀ ਮਿਲ ਕੇ ਜਾਵੇ ਜੱਸੋ ਵਾਲੀ ਆ, ਮੇਰੇ ਤੋਂ ਪੈਸੇ ਲੈ ਕੇ ਜਾਵੇ ਆਪਣੇ, ਲਾਡੀ ਜੱਸੋ ਵਾਲੀ ਆ।
ਗੁਰਮਾ ਤੇ ਯੋਧਾ
ਬਾਈ ਬੁਰਜ ਲਿੱਟਾ ਆ ਗਈ, ਜੰਡ ਹਜੇ ਤੱਕ ਨਹੀਂ ਆਈ।
ਬੁਰਜ ਵਿੱਚ ਆ ਗਈ, ਜੰਡ ਨਹੀਂ ਆਈ।
ਲਾਸਟ ਮੈਚ ਹੋਣਾ ਕੰਗਣਾ ਤੇ ਕੈਂਡ।
ਜੱਸੋਵਾਲ ਟੀਮ ਦਾ ਇੱਕ, ਜੱਸੋਵਾਲ ਦੀ ਟੀਮ ਦਾ ਇੱਕ ਖਿਡਾਰੀ ਮਿਲ ਕੇ ਜਾਵੇ ਮੈਨੂੰ। ਟੀਮ ਜਿੱਤੀ ਹੈ ਜਿਹੜੀ, ਸੂਫੀ ਬਲਵੀਰ ਜੀ ਵੱਲੋਂ ਵੀ ਸਤਿਕਾਰ ਹੈ ਤੇ ਨਾਲ ਸਾਡੇ ਅਵਤਾਰ ਸਿੰਘ ਜੀ ਗਰੇਵਾਲ ਸਾਹਿਬ ਉਹਨਾਂ ਵੱਲੋਂ ਜੱਸੀ ਦੇ ਲਈ ਜਿਹੜਾ ਸਤਿਕਾਰ ਪੁੱਜਦਾ ਹੋਇਆ ਸੀ ਲਾਡੀ ਦੇ ਲਈ, ਜੱਸੋ ਵਾਲੀ ਦੇ ਲਈ।
ਹੈਲੋ
ਨੋਨੀ ਭੇਜੀ ਇੱਕ ਜਸਵਾਲ ਦਾ ਪਲੇਅਰ।
ਲੜੀ ਬਾਈ ਜੀ, ਬੇਨਤੀ ਹੈ, ਜੰਡ ਦੀ ਟੀਮ, ਜੰਡ ਵਾਲੇ ਪਲੇਅਰ ਜੰਡ।
ਬੁਰਜ ਲਿੱਟਾਂ ਦੀ ਟੀਮ ਇੱਕ ਮਿੰਟ ਤੋਂ ਬਾਅਦ ਆਹ ਟੀਮ ਦੀ ਜੇਤੂ ਟੀਮ ਹੈ ਜੀ। ਹੁਣ ਗੁਰਮਾ ਤੇ ਯੋਧਾ ਆ ਜਾਣ। ਹੈਰੀ ਹੈ।
ਗੁਰਮਾ ਤੇ ਯੋਧਾ, ਗੁਰਮਾ ਤੇ ਯੋਧਾ ਕੈਣ ਤੇ ਕੰਗਣਵਾਲ। ਬੇਨਤੀ ਹੈ ਬਈ ਟੀਮਾਂ ਨੂੰ, ਆਉਣਗੇ ਖੇਡ ਮੈਦਾਨ ਅੰਦਰ ਗੁਰਮਾ ਤੇ ਯੋਧਾ ਕੈਣ ਤੇ ਕੰਗਣਵਾਲ।
ਹੈਲੋ ਹੈਲੋ ਰਾਜ ਬਾਈ ਜੀ, ਆਹ ਮੁੰਡਾ ਤੁਹਾਡੇ ਕੋਲੇ ਆ ਰਿਹਾ ਜੀ, ਆਪਣੇ ਸੈਫੀ ਜੀ, ਲਾਡੀ ਜੱਸਵਾਲੀ ਆ। ਲਾਡੀ ਜੀ, ਇੱਥੇ ਹੀ ਪੂਰੇ ਸੰਪਰਕ ਕਰ ਲਓ, ਕੋਈ ਨਹੀਂ।
ਲੈ ਗਿਆ ਬੰਦਾ ਤੁਹਾਡਾ ਵੀਰੇ, ਲੈ ਗਿਆ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਮੈਚ ਬਣਾ, ਅਗਲਾ ਮੈਚ ਹੋਣਾ ਹੈ ਗੁਰਮਾ ਤੇ ਯੋਧਾ। ਹੁਣ ਮੈਚ ਹੋਵੇਗਾ ਬੁਰਜ ਲਿੱਟਾਂ ਆਪਣੇ ਪਿੰਡ ਵਾਲੇ ਪਾਸੇ ਹੈ ਔਰ ਖੇੜੀ ਝਮੇੜੀ ਵਾਲੇ ਪਾਸੇ ਟੀਮ। ਇਹ ਟੀਮ ਜੰਡ ਪਿੰਡ ਦੀ ਹੈ। ਇਹ ਵੀਰ ਕਿਰਪਾ ਕਰਕੇ ਨੋਟ ਕਰ ਲੈਣ। ਨੋਨੀ ਜੀ ਗਰੇਵਾਲ, ਪਹਿਲੀ ਕਬੱਡੀ।
ਲਾ ਪਹਿਲੀ ਹੁਣ ਜਾਫੀ ਚਾਰ ਨੇ ਦਾ ਨੰਬਰ ਬੁਰਜੇ ਆਪਣੀ ਟੀਮ ਦੇ ਵਾਸਤੇ ਜੋੜ ਚੁੱਕਾ। ਅਗਲੀ ਕਬੱਡੀ ਮੈਦਾਨ ਅੰਦਰ ਜੱਟ ਦੀ ਧਰਤੀ ਦਾ ਵੱਧ ਗਿਆ ਮੇਰੇ ਵੀਰੋ ਕਿ ਵੱਧ ਗਿਆ ਧਾਵੀਆਂ ਅੱਗੇ ਕਬੱਡੀ ਪਾਉਣ ਨੂੰ ਹੋ ਗਏ ਨੇ ਤਿਆਰ। ਜਾਫੀ ਕੱਲਾ ਕੱਲਾ ਢੋਲ ਨੂੰ ਚੱਲ ਲਾਈਏ ਤੇਰਾ ਜਫਾ ਤੇ ਦੁਨੀਆ ਤੇ ਦੀ ਨੱਚ ਮਿੱਤਰੋ, ਕਬੱਡੀ ਖੇਡ ਹੈ ਪੰਜਾਬੀਆਂ ਦੀ ਮਾਂ, ਗੱਲ ਸੋਲਾਂ ਨੇ ਸੱਚ ਮਿੱਤਰੋ। ਪਰ ਆ ਨੰਬਰ ਇਸੇ ਲਈ ਕਹਿੰਦੇ ਜਾਣ ਵਾਲਾ ਰਵੀ ਆ ਗਿਆ। ਰਵੀ ਕਰਦੇ ਬਈ ਗੱਲ।
ਲਓ ਸਾਹਮਣੇ ਕਹਿੰਦੇ ਬੁਰਜ ਲਿੱਟਾਂ ਪਿੰਡ ਹੈ ਮੇਰੇ ਕੋਲ, ਹਲਵਾਰੇ ਦੇ ਲਾਗੇ, ਰਾਏਕੋਟ ਦੇ ਏਰੀਆ ਦਾ ਕਹਿੰਦੇ ਬਹੁਤ ਮਸ਼ਹੂਰ ਪਿੰਡ ਹੈ। ਆਹ ਕਹਿੰਦੇ ਰਵੀ ਹੈ ਬੁਰਜ ਵਾਲਾ, ਇਸ ਨੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਦੂਜੇ ਪਾਸੇ ਕਹਿੰਦੇ ਨੌਜਵਾਨ ਡਬਲ ਟੱਚ, ਇਸ ਨੇ ਪੁਆਇੰਟ ਕਦੇ ਰੇਡਰ ਦੇ ਵਾਸਤੇ ਅੰਕ ਦਾ ਵਾਧਾ ਹੁੰਦਾ ਹੈ। ਅਗਲੀ ਰੇਡ ਪਾਉਣ ਲਈ ਗੋਰੇ ਕਿਸ਼ੋਰ ਦੇ ਰੰਗ ਦਾ ਖਿਡਾਰੀ ਮੇਰੇ ਵੀਰੋ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਹੈਰੀ ਤਿਆਰ ਹੈ, ਨਾਲ ਅਮਰਤ ਤਿਆਰ ਹੈ। ਹੁਣ ਚੌਂ ਜਾਫੇ ਦੇ ਵਿੱਚੋਂ ਕੌਣ ਕਰੂ ਕਮਾਲ, ਇਹਦੇ ਸਮਾਂ ਦੱਸੂਗਾ ਕਿ ਭੱਜਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ।
ਟੱਕਰ ਨੇ ਹਾਰੀਆਂ ਨੂੰ ਹਾਰਨ ਮਿੱਤਰੋ, ਰਾਜਾ ਖੇੜਾ ਲਿਖੇਗਾ ਲੱਖ ਲੱਖ ਦੀ। ਹੱਥ ਧੁੰਮ ਪੈ ਗਈ ਫੀਲੇ ਦੇ ਵੱਡੇ ਕੱਪ ਦੀ, ਹੱਥ ਧੁੰਮ ਪਈ ਹੋਈ ਹੈ।
ਧੁੰਮ ਪੈ ਗਈ ਬੀਲੇ ਦੇ ਵੱਡੇ ਕਬੱਡੀ ਕੱਪ ਦੀ, ਧੁੰਮ ਪੈ ਗਈ ਬੀਲੇ ਦੇ ਕਬੱਡੀ। ਉਧਰ ਕ੍ਰਿਸ਼ਨ ਕੁਮਾਰ ਬਾਵਾ, ਪ੍ਰੋਫੈਸਰ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ ਸਾਡੇ ਦਰਮਿਆਨ ਤਸ਼ਰੀਫ ਫਰਮਾਏ ਨੇ। ਅਸੀਂ ਇੱਥੇ ਪੁੱਜਣ ਦੇ ਬਹੁਤ ਧੰਨਵਾਦ ਕਰ ਰਹੇ ਹਾਂ ਸੰਤੋਖ ਸਿੰਘ ਜੀ ਮੰਡੇਰ ਹੋਣਾ ਦਾ, ਕੈਨੇਡਾ ਤੋਂ ਅੱਜ ਦੇ ਕ- ਕਬੱਡੀ ਕੱਪ ਦੇ ਲਈ।